ਆਪਾਂ ਕਰ ਲਏ ਇੱਕ ਵਾਰ ਫਿਰ ਤੋਂ vlog ਸਟਾਰਟ। ਤੇ ਅੱਜ ਦੇ vlog ਵਿੱਚ ਤੁਹਾਨੂੰ ਬਸ ਇਹੀ ਦਿਖਾਣਾ ਸੀ ਕਿ ਸ਼ਕਵਿੰਦਰ ਕਹੀ ਜਾਂਦਾ ਵੀ ਆਪਣੀ ਗੱਡੀ ਵਿੱਚ ਪੱਥਰ ਆ ਗਏ ਐ, ਤੇ ਤੁਹਾਨੂੰ ਉਹ ਦਿਖਾਉਣਾ ਹੁਣ ਪੱਥਰ ਕਿੱਥੇ ਐ। ਮੈਂ ਆਈ ਜਾਂਦਾ ਸੀ, ਮੈਨੂੰ ਇਹਨੇ ਆਵਾਜ਼ ਮਾਰੀ ਤੇ ਮੈਂ ਕਿਹਾ ਚਲੋ ਫਿਰ ਦਿਖਾ ਦੇਣਾ ਹੁਣ ਤੁਹਾਨੂੰ ਵੀ ਪੱਥਰ ਤੇ ਦਿਖਾਉਣਾ। ਤੇ ਬਾਕੀ ਦਿਲੋਂ ਧੰਨਵਾਦ ਤੇ ਵਾਧੂ ਸਪੋਰਟ ਕਰੀ ਜਾਂਦੇ ਹੋ ਤੁਸੀਂ, ਇੱਦਾਂ ਸਪੋਰਟ ਬਣਾਈ ਰੱਖੋ ਤੇ ਆਪਾਂ ਜਲਦੀ ਕਰਾ ਦਾਂਗੇ ਹੋਰ ਵੀ ਸਿਰਾ। ਤੇ ਹੁਣ ਤੁਹਾਨੂੰ ਦਿਖਾਣੇ ਪੱਥਰ ਕਿੱਥੇ ਐ। ਕਿੱਥੇ ਸ਼ਕਵਿੰਦਰ ਪੱਥਰ ਹੋਈ? ਉਹ ਵੇਖੋ ਵੜਿਆ ਪਿਆ। ਕਿੱਥੇ? ਟਾਇਰ ਕੋਲ ਬਈ ਪੱਥਰ। ਹਾਂ ਬਈ, ਆਹ ਵੇਖੋ ਬਾਈ, ਆਹ ਢਿੱਗ ਲੱਗਾ ਪੱਥਰਾਂ ਦਾ, ਆਹ ਪੱਥਰ ਨਾ ਇਹਦੇ ਵਿੱਚੋਂ ਨਿਕਲਿਆ, ਇੱਥੋਂ ਨਿਕਲਿਆ ਨੇ, ਸ਼ਕਵਿੰਦਰ ਨੇ ਕੱਢਿਆ ਬਈ। ਉਹ ਵੇਖੋ ਹੋਰ ਸੱਟੀ ਜਾਂਦਾ। ਤੇ ਬਾਈ ਜਿਹੜੇ ਕਹਿੰਦੇ ਆ ਵੀ ਮਸ਼ੀਨਾਂ 'ਚ ਪੱਥਰ ਨਹੀਂ ਅੜਦੇ, ਵੇਖ ਲਓ ਬਾਈ, ਉਹ ਭੈਣ ਨੂੰ ਡਿੱਗਦਾ ਮੈਂ ਵੀ ਇਹ ਪੱਥਰ ਹੁੰਦੇ ਆ ਪਏ ਵੱਡੇ ਵੱਡੇ, 5 ਕਿਲੋ ਦਾ ਬਾਈ, ਇਹ ਕਹਿੰਦਾ 5 ਕਿਲੋ ਦਾ। ਮੈਂ ਬੈਕ ਕੈਮਰਾ ਕਰ ਲਾ ਦਿਖਾਉਣਾ ਤੁਹਾਨੂੰ। ਪਏ ਸਾਰੇ ਪੱਥਰ ਇਹ ਆਪਣੇ ਕੱਢਿਆ ਸ਼ਕਵਿੰਦਰ ਨੇ ਇੱਥੋਂ। ਤੇ ਵੇਖ ਲਓ ਬਾਈ, ਆਹ ਆਪਣੀ ਰਹੀ ਮਸ਼ੀਨ, ਇਹ ਵੜਿਆ ਪਿਆ ਬਾਈ, ਇਹਨੂੰ ਪਤਾ ਵਾਹਵਾ ਮਸ਼ੀਨ ਦਾ। ਤੇ ਇਹਨੇ ਪੱਥਰ ਦੱਸ ਤੇ ਆਪਾਂ ਨੂੰ ਕਿੱਥੇ ਪਏ ਆ। ਹਜੇ ਹੋਰ ਗਿਆ, ਉਹ ਕਹਿੰਦਾ ਬਾਈ ਹਜੇ ਹੋਰ ਵੀ ਗਿਆ। ਵੇਖ ਲਓ ਬਾਈ।
ਥ੍ਰੈਸ਼ਰ ਦੇ ਵਿੱਚ ਪੈਪ ਟੁੱਟੀ, ਉਹਨੂੰ ਵਾਸ ਕੱਢਦੀਆਂ ਟੁੱਟੀਆਂ।
ਵੇਖ ਲਓ ਬਾਈ ਕਿੱਥੇ ਵੜਿਆ ਪਿਆ, ਪੱਥਰ ਕੱਢੀ ਜਾਂਦਾ। ਆਹ ਪਏ ਬਾਈ ਪੱਥਰ, ਪੱਥਰਾਂ ਦਾ ਵੀ ਜਮਾਂ ਐਂਡ ਲੱਗਿਆ ਪਿਆ। ਆਹ ਖੜੀ ਬਾਈ ਆਪਣੀ ਰਾਣੀ। ਤੇ ਬਿਆਵਰਾ MP ਪਿੰਡ ਮੀਨਾ ਖੋ ਆ ਗਿਆ ਵਾਧੂ ਸਾਰਾ ਮੀਂਹ। ਤੇ ਨਾਪਾ ਨੇਰਾ ਸਾਈਡ ਵੀ ਮੀਂਹ ਕਾਫੀ ਜ਼ਿਆਦਾ ਆ ਗਿਆ। ਆਹ ਵੇਖ ਲਓ, ਤੁਸੀਂ ਦੇਖ ਸਕਦੇ ਹੋ ਪੂਰਾ ਏਰੀਆ ਮਿੱਟੀ ਮਿੱਟੀ ਤੇ ਗਿੱਲ ਗਿੱਲ ਹੋਈ ਪਈ ਆ ਆਸੇ ਪਾਸੇ ਵੀ। ਤੇ ਮਸ਼ੀਨਾਂ ਹੁਣ 2 ਦਿਨ ਨਹੀਂ ਇੱਥੇ ਚੱਲਣੀਆਂ। ਤੇ ਬਾਕੀ ਆਪਣਾ vlog ਥੋੜ੍ਹਾ ਐਂਡ ਆਉਂਦਾ, ਜਿੰਨਾਂ ਨੂੰ ਆਪਣਾ vlog ਆਉਣਾ ਉਹਨਾਂ ਨੂੰ ਫਿਰ ਕੰਮ ਚੱਲ ਪਏਗਾ ਇੱਥੇ ਦਾ, ਉਹ ਕੋਈ ਚੱਕਰ ਨਹੀਂ। ਤੇ ਚਾਚੇ ਹੋਰੀ ਵੇਖਿਓ, ਉਹ ਨਹਾਈ ਜਾਂਦੇ ਆ। ਤੇ ਬਾਕੀ ਆਸੇ ਪਾਸੇ ਦਾ ਵਿਊ ਵੇਖ ਲਓ ਬਈ, ਬੜਾ ਘੈਂਟ ਹੈ। ਤੇ ਇੱਧਰ ਹੀ ਲੱਗੇ ਪਏ। ਇਹੀ ਵਿਖਾਉਣ ਨੂੰ ਬੁਲਾਇਆ, ਆਵਾਜ਼ ਮਾਰੀ ਸੀ। ਠੀਕ ਹੈ ਭਾਈ, ਇਹਨੇ ਵਿਖਾਉਣ ਦੀ ਆਵਾਜ਼ ਮਾਰੀ ਸੀ ਤੇ ਮੈਂ ਉੱਥੇ ਬੈਠਾ, ਮੈਂ ਐਵੇਂ ਗੱਲਾਂ ਬਾਤਾਂ ਕਰੀ ਜਾਂਦਾ ਸੀ। ਤੇ ਵੇਖ ਲਓ ਬਾਈ, ਤੁਹਾਨੂੰ ਫਿਰ ਦਿਖਾ ਦਿੰਦੇ ਹਾਂ ਇੱਕ ਵਾਰੀ ਪੱਥਰ ਦੇਖੋ ਬਾਈ, ਅੰਨੇ ਪੱਥਰ ਬਾਈ ਮਸ਼ੀਨ ਵਿੱਚ ਪਏ ਸੀ ਬਾਈ। ਮਸ਼ੀਨ ਤਾਂ ਉਂਝੇ ਹੀ ਜੱਬ ਗਈ। ਇਹ ਮੈਨੂੰ ਲੱਗਦਾ ਘੱਟੋ ਘੱਟ 10 ਕੁਇੰਟਲ ਦੇ ਤਾਂ ਪੱਥਰ ਹੋਣੇ ਆ, ਹਨਾ ਸ਼ਕੀਨ? 10 ਕੁਇੰਟਲ ਹੋਏਗਾ ਨਾ? ਉਹ ਕਹਿੰਦਾ ਹੋਏਗਾ 10 ਕੁਇੰਟਲ। ਤੇ ਆਹ ਵੇਖੋ ਆਪਣੇ ਵੀਲਾਂ ਦਾ ਕੀ ਹਾਲ ਹੋ ਗਿਆ। ਆਪਣੀ ਮਸ਼ੀਨ ਕੱਲ੍ਹ ਖੁੱਭ ਗਈ ਸੀ, ਸ਼ਾਇਦ ਤੁਸੀਂ ਪਹਿਲਾਂ vlog ਵੇਖ ਲਿਆ ਹੋਵੇ। ਤੇ ਵੀਲਾਂ ਵੂਲਾਂ ਦਾ ਯੱਬ ਨਿਕਲਿਆ ਪਿਆ ਅੱਗੇ ਵਾਲਾਂ ਦੇ, ਪਿੱਛੇ ਵਾਲੇ ਵੇਖੋ ਬਾਈ, ਪੂਰਾ ਜੰਗਾਲ ਜੰਗਾਲ ਹੋਇਆ ਪਿਆ ਇਹਨਾਂ ਨੂੰ। ਤੇ ਪੂਰੀ ਕੰਡੀਸ਼ਨ ਬਾਈ ਇੱਕ ਵਾਰੀ ਤਾਂ ਖਰਾਬ ਹੋ ਗਈ ਹੈ ਕੰਬਾਈਨ ਦੀ। ਉਹ ਵੇਖੋ ਬਾਈ, ਪਿੱਛੇ ਵੀ ਤੁਹਾਨੂੰ ਦਿਖਾ ਦਿੰਦੇ ਆ ਵੀ, ਵੇਖ ਲਓ ਬਾਈ, ਐਕਸਲ ਉਕਸਲ ਬਾਈ, ਐਕਸਲ ਹੋ ਗਿਆ, ਕੋਈ ਚੀਜ਼ ਕਹਿ ਦੋ ਬਾਈ, ਪੂਰੀ ਐਂਡ ਗੱਲਬਾਤ ਹੁਣ ਤਾਂ ਲੱਗੀ ਪਈ ਹੈ, ਕਿਉਂਕਿ ਬਾਈ ਹੁਣ ਆਪਾਂ ਇਹ ਨਹੀਂ ਦੇਖਦੇ ਪਏ ਕਿ ਕਿਵੇਂ ਆ ਕੰਬਾਈਨ ਕਿਵੇਂ ਨਹੀਂ, ਆਪਾਂ ਦੇਖੀ ਜਾਂਦੇ ਹਾਂ ਕਿ ਪੈਸਾ ਮੇਨ ਪੈਸਾ ਹੁੰਦਾ। ਤੇ ਬਾਕੀ ਤੁਹਾਨੂੰ ਥੋੜ੍ਹੀ ਪਿੱਛੋਂ ਜਾ ਕੇ ਲੁੱਕ ਦੇ ਦੇਣਾ ਤੇ ਫਿਰ ਰੁਕਦੇ ਆ ਵੀਡੀਓ ਨੂੰ ਥੋੜ੍ਹਾ ਇੱਥੇ। ਅੱਗੇ ਕੋਈ ਹੋਰ ਚੀਜ਼ ਹੋਈ ਤਾਂ ਫਿਰ ਤੁਹਾਨੂੰ ਦਿਖਾਵਾਂਗੇ, ਨਹੀਂ ਤਾਂ ਮੈਂ 2 ਦਿਨ ਦਾ ਇਕੱਠਾ vlog ਅਪਡੇਟ ਕਰਕੇ ਇਹਦੇ ਵਿੱਚ ਦੇ ਦਾਂਗਾ। ਤੇ ਵੇਖ ਲਓ ਬਾਈ, ਬਾਕੀ ਰਾਣੀ ਤਾਂ ਆਪਣੀ ਇੱਕ ਨੰਬਰ ਲੱਗਦੀ ਹੈ। ਤੇ ਚਲੋ ਠੀਕ ਹੈ, ਥੋੜ੍ਹਾ ਰੱਖਦੇ ਹਾਂ vlog ਨੂੰ ਇੱਥੇ, ਉਹ ਨਹਾਈ ਜਾਂਦੇ ਉੱਧਰ, ਤੇ ਬਾਕੀ ਫਿਰ ਕਰਦੇ ਅਪਡੇਟ। ਬਾਏ।